ਸਾਰਾ ਪੈਕ ਹੋ ਰਿਹਾ ਫਰਨੀਚਰ, ਇਹ ਕਿਹੜੀ ਕੰਟਰੀ ਜਾ ਰਿਹਾ?
ਹਾਂਜੀ ਹਾਂਜੀ ਬਾਈ, ਇਹ ਆਸਟ੍ਰੇਲੀਆ ਜਾ ਰਿਹਾ ਬਾਈ ਜੀ।
ਬਾਹਰ ਜਾ ਕੇ ਕੋਈ ਇਹ ਤਾਂ ਨਹੀਂ ਹੈਗਾ ਵੀ ਕੁਰਸੀ ਦੀ ਲੈਗ ਟੁੱਟ ਜੂਗੀ ਜਾਂ ਬੈੱਡ ਦੇ ਕੋਈ ਪਾਲਿਸ਼ ਖਰਾਬ ਹੋ ਜੂ?
ਨਹੀਂ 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 ਨਹੀਂ, ਐਕਚੁਅਲੀ ਸਰ ਇਹ 'ਚ ਨਾ 4 ਲੇਅਰ ਦੀ ਪੈਕਿੰਗ ਹੁੰਦੀ ਹੈ।
ਕੀ ਬੈਨੀਫਿਟ ਰਹਿੰਦਾ ਜੇ ਕੋਈ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਕੋਈ NRI ਵੀਰ ਆਪਣਾ ਬੈਠਾ ਹੈਗਾ?
ਫਸਟ ਚੀਜ਼ ਤਾਂ ਬਾਈ ਜੀ, ਜਿਹੜੀ ਇਹ 'ਚ ਲੱਕੜ ਯੂਜ਼ ਹੋਈ ਹੈ, ਉਧਰਲੇ ਕੰਟਰੀ 'ਚ ਮਿਲਦੀ ਨਹੀਂ। 40 ਫੁੱਟਾ ਕੰਟੇਨਰ ਭਰਦੇ ਆ, ਅਪਰੋਕਸੀਮੇਟ 15 ਲੱਖ ਦਾ ਬਣਦਾ।
ਠੀਕ ਹੈ ਜੀ।
ਖਰਚਾ ਖੁਰਚਾ ਪਾ ਕੇ ਉਧਰ 20-22 ਲੱਖ ਦਾ ਪਹੁੰਚਦਾ ਹੈਗਾ।
ਜੀ,
ਜੇ ਆਪਾਂ ਉਧਰੋਂ ਤਿਆਰ ਕਰਾਵਾਂਗੇ, 30-35 ਲੱਖ ਤੋਂ ਥੱਲੇ ਨਹੀਂ ਬਣਨਾ।
ਸਤਿ ਸ਼੍ਰੀ ਅਕਾਲ ਦੋਸਤੋ, NRI ਵੀਰਾਂ ਲਈ ਖੁਸ਼ਖਬਰੀ ਲੈ ਕੇ ਆਏ ਆ। ਕਹਿੰਦੇ ਹੁੰਦੇ ਨੇ ਫਰਨੀਚਰ ਦਾ ਕੋਈ ਵੀ ਸਮਾਨ ਲੈਣਾ ਤਾਂ ਇੱਕ ਵਾਰ ਸੁਪਰ ਫਰਨੀਚਰ ਵਾਲਿਆਂ ਨੂੰ ਯਾਦ ਕਰ ਲਿਓ, ਕਿਉਂਕਿ ਬਾਈ ਹੋਰੀ ਡੇਲੀ ਵਾਂਗੂ ਇੱਕ ਸ਼ਿਪਮੈਂਟ ਬਾਹਰ ਭੇਜਦੇ ਨੇ, ਜਿਹਦੇ ਵਿੱਚ ਇਸ ਤਰੀਕੇ ਨਾਲ ਸਾਰੀ ਪੈਕਿੰਗ ਹੁੰਦੀ ਆ। ਤੇ ਸਭ ਤੋਂ ਖਾਸ ਗੱਲ ਹੈ ਜਿਹੜਾ ਆਪਣਾ ਇੱਕ ਟੇਸਟ ਹੁੰਦਾ ਵੀ ਪੰਜਾਬ ਤੋਂ ਯਾਰ ਆਪਾਂ ਆਪਣਾ ਫਰਨੀਚਰ ਮੰਗਾਉਣਾ ਗਾ ਤੇ ਉਹਦੀ ਕੁਆਲਿਟੀ ਵੀ ਸੇਮ ਰਹੇ ਤੇ ਰੇਟ ਵੀ ਸਾਨੂੰ ਜੈਨੂਅਨ ਪੈ ਜੇ ਬਾਹਰਲੇ ਤਰੀਕੇ ਨਾਲ। ਤੇ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਬਾਈ?
ਸਰ, ਸਭ ਤੋਂ ਪਹਿਲਾਂ ਤਾਂ ਆਪਣੀ ਫਰਮ ਦਾ ਨਾਮ ਤੇ ਲੋਕੇਸ਼ਨ ਦੱਸ ਦਈਏ
ਸਾਡੀ ਦੁਕਾਨ ਦਾ ਨਾਮ, ਸ਼ੋਰੂਮ ਦਾ ਨਾਮ super furniture gallery, Mansa road, Bathinda ਹੈ ਬਾਈ ਜੀ।
ਜੀ। ਸਰ, ਜੇ ਗੱਲ ਕਰੀਏ ਇਹ ਜਿਹੜਾ ਸਾਰਾ ਪੈਕ ਹੋ ਰਿਹਾ ਫਰਨੀਚਰ, ਇਹ ਕਿਹੜੀ ਕੰਟਰੀ ਜਾ ਰਿਹਾ ਜੀ?
ਹਾਂਜੀ ਹਾਂਜੀ ਬਾਈ, ਇਹ ਆਸਟ੍ਰੇਲੀਆ ਜਾ ਰਿਹਾ ਬਾਈ ਜੀ। ਹਾਂਜੀ।
ਤੇ ਸਰ, ਜਿਵੇਂ ਆਪਾਂ ਆਮ ਦੇਖਦੇ ਹਾਂ ਆਪਣੇ ਲੋਕ ਇੰਪੋਰਟ ਕਰਾਉਂਦੇ ਚੀਜ਼ਾਂ, ਪਰ ਆਪਾਂ ਐਕਸਪੋਰਟ ਕਰ ਰਹੇ ਹਾਂ, ਕੀ ਬੈਨੀਫਿਟ ਰਹਿੰਦਾ ਜੇ ਕੋਈ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਕੋਈ NRI ਵੀਰ ਆਪਣਾ ਬੈਠਾ ਹੈਗਾ?
ਹੂੰ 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 ਫਸਟ ਚੀਜ਼ ਤਾਂ ਬਾਈ ਜੀ, ਜਿਹੜੀ ਇਹ 'ਚ ਲੱਕੜ ਯੂਜ਼ ਹੋਈ ਹੈ, ਉਧਰਲੇ ਕੰਟਰੀ 'ਚ ਮਿਲਦੀ ਨਹੀਂ।
ਠੀਕ ਹੈ ਜੀ।
ਜਿਹੜੀ ਆਪਣੇ ਕੰਟਰੀ ਲੱਕੜ ਸਭ ਤੋਂ ਵਧੀਆ ਮੰਨੀ ਜਾਂਦੀ ਹੈ ਫਰਨੀਚਰ ਵਾਸਤੇ।
ਜੀ
ਦੂਜੀ ਗੱਲ ਆਪਾਂ ਇਹ 'ਚ ਕਰੀਏ ਲੇਬਰ ਦੀ।
ਜੀ,
ਹੁਣ ਸਭ ਨੂੰ ਪਤਾ ਵੀ ਉਧਰ ਘੰਟਿਆਂ ਦੇ ਹਿਸਾਬ ਨਾਲ ਲੇਬਰ ਮਿਲਦੀ ਹੈ। ਇੱਕ ਘੰਟੇ ਦੇ, ਹਾਂ, ਘੰਟਿਆਂ ਦੇ ਡਾਲਰ ਲਾ ਲਓ, ਇੱਕ ਘੰਟੇ 10 ਕੁ ਡਾਲਰ ਦਿੰਦੇ ਆ।
ਘੰਟਿਆਂ ਦੇ ਆਪਾਂ ਡਾਲਰ ਗਿਣ ਲੈਂਦੇ ਹਾਂ ਜੀ। ਬਿਲਕੁਲ
70 ਦਾ ਲਾ ਲਓ, 700 ਰੁਪਏ ਘੰਟੇ ਦਾ ਹੋ ਗਿਆ।
ਜੀ।
ਆਪਾਂ ਇੱਥੇ 7-800 ਰੁਪਏ ਦਿਹਾੜੀ ਦਿੰਦੇ ਆ।
ਠੀਕ ਹੈ ਜੀ।
ਇੱਕ ਦਿਹਾੜੀ 10 ਘੰਟੇ ਹੁੰਦੇ ਆ।
ਬਿਲਕੁਲ
ਇੱਧਰਲੀ 7000 ਲੇਬਰ ਤੇ ਫਰਕ ਪੈਣਾ ਪੈਣਾ, ਸਮਾਨ ਤੇ ਹੀ ਪੈਣਾ ਫਰਕ ਜੀ।
ਬਿਲਕੁਲ ਜੀ।
ਇਹ ਚੀਜ਼ਾਂ ਦਾ ਫਰਕ ਹੈ ਜੀ।
ਤੇ ਸਰ, ਜੇ ਟੋਟਲ ਮਾਰਜਨ ਦੀ ਗੱਲ ਕਰੀਏ, ਜੇ ਸ਼ਿਪਮੈਂਟ ਦੇ ਚਾਰਜਸ ਵੀ ਪੈਣੇ ਨੇ ਤੇ ਟਾਈਮ ਤਾਂ ਚਲੋ ਆਪਾਂ ਪਹਿਲਾਂ ਹੀ ਐਡਵਾਂਸ ਆਪਾਂ ਆਰਡਰ ਦੇ ਜਾਂਦਾ ਕਸਟਮਰ, ਤਾਂ ਕਿੰਨਾ ਕੁ ਫਰਕ ਪੈ ਜਾਂਦਾ ਟੋਟਲ?
ਹੂੰ ਹੂੰ ਹਾਂਜੀ ਬਾਈ, ਹਾਂਜੀ। ਮੇਰੇ ਹਿਸਾਬ ਨਾਲ ਜੀ, ਜੇ ਆਪਾਂ ਇੱਕ 40 ਫੁੱਟਾ ਕੰਟੇਨਰ ਭਰਦੇ ਆ, ਅਪਰੋਕਸੀਮੇਟ 15 ਲੱਖ ਦਾ ਬਣਦਾ।
ਠੀਕ ਹੈ ਜੀ।
ਖਰਚਾ ਖੁਰਚਾ ਪਾ ਕੇ ਉਧਰ 20-22 ਲੱਖ ਦਾ ਪਹੁੰਚਦਾ ਹੈਗਾ।
ਜੀ,
ਜੇ ਆਪਾਂ ਉਧਰੋਂ ਤਿਆਰ ਕਰਾਵਾਂਗੇ, 30-35 ਲੱਖ ਤੋਂ ਥੱਲੇ ਨਹੀਂ ਬਣਨਾ।
ਪਰ 30-40% ਦਾ ਵੇਰੀਅਸ।
ਹਾਂ, 40% ਦਾ ਵੱਟਾ ਪਊ ਹੀ ਪਊ, ਫਿਰ ਚੀਜ਼ ਨਹੀਂ ਬਣਨੀ।
ਠੀਕ ਹੈ ਜੀ।
ਇਹ ਫਰਕ ਹੈ।
ਤੇ ਸਰ, ਅੱਜ ਵਾਲਾ ਜਿਹੜਾ ਕੰਟੇਨਰ ਜਾ ਰਿਹਾ, ਇਹਦੇ ਵਿੱਚ ਕੀ ਕੀ ਪ੍ਰੋਡਕਟ ਜਾ ਰਹੇ ਨੇ ਟੋਟਲ?
ਇਹ 'ਚ ਸਾਰੇ ਘਰ ਦਾ ਹੀ ਸਮਾਨ ਹੈ A to Z।
ਠੀਕ ਹੈ ਜੀ।
ਸਾਰੇ ਬੈੱਡ, ਸੋਫੇ, ਗੱਦੇ, A to Z, dining table, ਸਭ ਕੁਝ ਇਹ 'ਚ ਪੈਕ ਹੋ ਕੇ ਜਾ ਰਿਹਾ ਜੀ।
ਠੀਕ ਹੈ, ਹੁਣ ਇੰਟੀਰੀਅਰ ਦਾ ਲਗਭਗ ਜੇ ਕਹਿ ਦਈਏ ਵੀ ਟੋਟਲੀ ਸਮਾਨ ਜਾ ਰਿਹਾ, ਜੇ ਨਾਲ ਕੋਈ ਐਕਸਟਰਾ ਇੱਕ ਹੁੰਦੀ ਹੈ ਡਿਮਾਂਡ ਵੀ ਸਾਡੇ ਆਹ ਸਮਾਨ ਆ ਜੇ, ਉਹ ਵੀ ਆਪਾਂ ਇਹਦੇ ਵਿੱਚ ਫਿੱਟ ਕਰ ਸਕਦੇ।
ਹਾਂ, ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ। ਸਾਰਾ ਇਹ ਵੈਸੇ ਤਾਂ ਨਹੀਂ, ਸਾਡੇ ਕੋਲੇ 90 ਦਿਨ ਪਹਿਲਾਂ ਕੰਟੇਨਰ ਦਾ ਆਰਡਰ ਆਇਆ ਸੀ।
ਠੀਕ ਹੈ ਜੀ।
ਇਹ ਆਪਦੀਆਂ ਸਾਰੀਆਂ A to Z dimensions ਦੇ ਕੇ ਗਏ ਸੀ, ਆਪਦੇ ਡਿਜ਼ਾਈਨ ਦੇ ਕੇ ਗਏ ਸੀ। ਇਹ 'ਚ ਕੋਈ ਵੀ ਚੀਜ਼ ਬਾਜ਼ਾਰ ਦੇ ਡਿਜ਼ਾਈਨ ਦੇ ਹਿਸਾਬ ਨਾਲ ਨਹੀਂ ਬਣੀ ਹੋਈ, ਨਾ ਸਾਈਜ਼ ਦੇ ਹਿਸਾਬ ਨਾਲ ਬਣੀ ਹੈ।
ਠੀਕ ਹੈ ਜੀ।
ਇਹ ਉੱਥੋਂ ਦੇ ਸਾਈਜ਼ਾਂ ਦੇ ਹਿਸਾਬ ਨਾਲ, ਉੱਥੋਂ ਦੇ ਡਿਜ਼ਾਈਨਾਂ ਦੇ ਹਿਸਾਬ ਨਾਲ ਬਣੀ ਹੋਈ ਹੈ ਇਹ ਚੀਜ਼।
ਠੀਕ ਹੈ ਜੀ। ਸਾਰਾ ਮਤਲਬ ਉੱਥੋਂ ਦਾ ਜਿਹੜਾ ਡਿਜ਼ਾਈਨ ਆ ਘਰ ਦਾ, ਜਿਵੇਂ ਜ਼ਿਆਦਾ ਉੱਥੇ ਲਿਵਿੰਗ ਏਰੀਆ ਖੁੱਲ੍ਹਾ ਹੁੰਦਾ, ਉਹਦੇ ਹਿਸਾਬ ਨਾਲ ਚੀਜ਼ਾਂ ਬਣੀਆਂ ਹੋਈਆਂ।
ਹਾਂਜੀ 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 ਹਾਂਜੀ, ਉਹਦੇ ਹਿਸਾਬ ਨਾਲ ਬਣੀ ਹੋਈ ਹੈ ਸਾਰਾ।
ਤੇ ਸਰ, ਉਸ ਤੋਂ ਬਾਅਦ ਜੇ ਗੱਲ ਆ ਜਾਂਦੀ, ਇੱਕ ਆਰਡਰ ਆ ਗਿਆ ਤੇ ਉਹਦੀ ਪੈਕਿੰਗ ਮੈਂ ਦੇਖ ਰਿਹਾ ਇੱਧਰ ਮੁੰਡੇ ਕਰ ਰਹੇ ਨੇ, ਇਹ 'ਚ ਵੀ ਪ੍ਰੋਪਰ ਮਤਲਬ ਬਾਹਰ ਜਾ ਕੇ ਕੋਈ ਇਹ ਤਾਂ ਨਹੀਂ ਹੈਗਾ ਵੀ ਕੁਰਸੀ ਦੀ ਲੈਗ ਟੁੱਟ ਜੂਗੀ ਜਾਂ ਬੈੱਡ ਦੇ ਕੋਈ ਪਾਲਿਸ਼ ਖਰਾਬ ਹੋ ਜੂ?
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਐਕਚੁਅਲੀ ਸਰ ਇਹ 'ਚ ਨਾ 4 ਲੇਅਰ ਦੀ ਪੈਕਿੰਗ ਹੁੰਦੀ ਹੈ।
ਜੀ।
ਫਸਟ ਆ ਨਿਟਲੋਨ ਇਹਦੇ ਨਾਲ ਹੁੰਦੀ ਹੈ ਸਰ।
ਠੀਕ ਹੈ ਜੀ।
ਫਿਰ ਉੱਪਰ ਫਿਰ ਕਵਰ ਚੜ੍ਹਦਾ ਪਲਾਸਟਿਕ ਦਾ, ਫਿਰ ਗੱਤਾ ਲੱਗਦਾ, ਫਿਰ ਬਬਲ ਪੈਕ ਲੱਗਦਾ, ਫਿਰ ਰੈਪ ਲੱਗਦਾ।
ਠੀਕ ਹੈ ਜੀ। ਠੀਕ ਹੈ ਜੀ।
4 to 5 layer the packing ਹੁੰਦੀ ਹੈ, ਜਿਹਦੇ ਕਰਕੇ ਆਉਣ ਜਾਣ 'ਚ ਕੋਈ ਟਰਬਲ ਨਹੀਂ ਆਉਂਦੀ ਸਰ।
ਠੀਕ ਹੈ ਸਰ।
ਹਾਂਜੀ।
ਤੇ ਇੱਕ ਚੀਜ਼ ਖਾਸ ਹੋਰ ਰਹਿ ਜਾਂਦੀ ਸਰ, ਕਈ ਵਾਰ ਕੀ ਹੁੰਦਾ, ਕਸਟਮਰ ਨੇ ਆਨਲਾਈਨ ਆਪਣਾ ਆਰਡਰ ਭੇਜਤਾ, ਮੰਨ ਲਓ ਸੋਫੇ ਕਹਤੇ, ਬੈੱਡ ਕਹਤੇ, ਪਰ ਕੰਪਲੇਂਟ ਆ ਜਾਂਦੀ ਵੀ ਬਾਹਰ ਉਹ ਚੀਜ਼ ਨਹੀਂ ਪਹੁੰਚਦੀ, ਉਹਦਾ ਕੀ ਕਾਰਨ ਰਹਿੰਦਾ ਸੇਮ ਮਤਲਬ?
ਹੂੰ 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 ਪਰ ਸਰ ਉਹ ਤਾਂ ਦੇਖੋ ਪਤਾ ਕੀ ਹੈ, ਹਰ ਬੰਦੇ ਦੀ ਆਪਦਾ ਵਰਕਿੰਗ ਸਟਾਈਲ ਹੈ ਸਰ।
ਜੀ
ਕੋਈ ਬੰਦਾ ਦਿਖਾਉਂਦਾ ਕੁਛ ਹੈ, ਕਰਦਾ ਕੁਛ ਹੈ।
ਜੀ।
ਅਸੀਂ ਤਾਂ ਕੀ ਕਰਦੇ ਹਾਂ, ਜਿੱਦੇ ਸਾਡੇ ਕੋਲ ਫੋਟੋ ਆ ਗਈ, ਮੰਨ ਲਓ ਸਾਡੇ ਕੋਲ 20 ਨਗ ਆ ਗਏ, ਅਸੀਂ ਪਹਿਲੇ ਦਿਨ ਉਹਨਾਂ ਦਾ ਗਰੁੱਪ ਬਣਾ ਦਈਦਾ ਪੂਰੇ ਪੰਜਾਬ ਦੇ ਬੰਦਿਆਂ ਦਾ, ਉਹਨਾਂ ਦਾ ਤੇ ਆਊਟ ਆਫ ਕੰਟਰੀ ਜਿਹੜੇ ਰਹਿੰਦੇ ਆ, ਕਿਉਂਕਿ ਹਰ ਬੰਦੇ ਦੇ ਰਿਸ਼ਤੇਦਾਰ ਤਾਂ ਇੱਥੇ ਰਹਿੰਦੇ ਹੀ ਰਹਿੰਦੇ ਆ, ਇਹ ਤਾਂ ਹੈ ਨਹੀਂ ਕਿ ਸਾਰੇ ਉੱਧਰ ਚਲੇ ਗਏ।
ਜੋ ਵੀ ਇੱਥੇ। ਬਿਲਕੁਲ ਜੀ ਸਰ।
ਠੀਕ ਹੈ ਨਾ? ਉਹਨਾਂ ਨੂੰ ਪਹਿਲਾਂ ਤਾਂ ਇਨਵਾਈਟ ਕਰੀਦਾ, ਤੁਸੀਂ ਹਰ ਹਫਤੇ ਇੱਥੇ ਗੇੜਾ ਮਾਰੋ। ਜੇ ਇਨ ਕੇਸ ਗੇੜਾ ਨਹੀਂ ਮਾਰ ਸਕਦੇ ਤਾਂ ਗਰੁੱਪ ਜਦੋਂ ਪ੍ਰੋਡਕਟ ਸ਼ੁਰੂ ਹੁੰਦਾ, ਉਹਨਾਂ ਨੂੰ ਅਪਡੇਟ ਜਾਂਦੀ ਰਹਿੰਦੀ ਹੈ।
ਠੀਕ ਹੈ ਜੀ। ਮਤਲਬ ਰਾਅ ਪ੍ਰੋਡਕਟ ਦੀਆਂ ਫੋਟੋਜ਼ ਜਾਂਦੀਆਂ ਰਹਿੰਦੀਆਂ ਨੇ, ਫਿਰ ਪਾਲਿਸ਼ ਹੋ ਗਈ, ਹੁਣ ਪੈਕਿੰਗ ਹੈ।
ਹਾਂ ਹੂੰ
ਜੇ ਮੈਂ ਦੇਖ ਰਿਹਾ ਵੀ ਬਾਈ ਜੀ ਫੈਮਿਲੀ ਵੀ ਆਈ ਹੋਈ ਹੈ ਬਾਈ ਹੋਰਾਂ ਦੀ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਜੀ।
ਫੈਮਿਲੀ ਆਈ ਵੀ ਪੈਕਿੰਗ ਹੋਈ ਜਾਂਦੇ। ਹਾਂ, ਡੈਫੀਨੇਟਲੀ ਬਾਈ ਜੀ।
ਤੇ ਸਰ ਕਿੰਨਾ ਟਾਈਮ ਲੱਗ ਜਾਂਦਾ ਜਿਵੇਂ ਹੁਣ ਆਸਟ੍ਰੇਲੀਆ ਦਾ ਇਹ ਜਾਂ ਕੈਨੇਡਾ, ਅਮਰੀਕਾ?
ਸਰ ਆਪਣੇ ਵੱਲੋਂ ਜਿੱਦੇ ਆਪਾਂ ਐਡਵਾਂਸ ਲੈ ਲਿਆ, ਬਿਗਨਿੰਗ ਕਰ ਲਈ ਸਮਾਨ ਦੀ, ਉਦੋਂ 90 ਦਿਨਾਂ ਸਮਾਨ ਤਿਆਰ ਕਰਕੇ ਪੈਕ ਕਰ ਦਈਦਾ।
ਜੀ। ਠੀਕ ਹੈ ਜੀ।
ਇਹ ਆਪਣਾ ਸਿਸਟਮ ਹੈ ਜੀ।
ਟੋਟਲ ਚਲੋ ਉਸ ਤੋਂ ਬਾਅਦ ਸ਼ਿਪਮੈਂਟ ਦਾ ਰਹਿ ਗਿਆ ਵੀ ਕੰਟੇਨਰ ਕਿੰਨੇ ਟਾਈਮ 'ਚ ਪਹੁੰਚਣਾ ਹੈਗਾ?
ਉਹ ਸਰ ਕਈ ਵਾਰ ਦੇਖੋ ਅਗਲੇ ਦੀ ਹੈ ਵੀ ਕਿੰਨੇ ਕਿਹੜੇ ਕੰਟਰੀ ਦਾ, depend on country to country ਕਰਦਾ, ਸ਼ਿਪਮੈਂਟ ਮਿਲਦੀ ਹੈ ਕਿ ਨਹੀਂ ਮਿਲਦੀ, ਉਹ ਅਲੱਗ ਪਾਰਟ ਹੈ, ਪਰ ਸਾਡੇ ਵੱਲੋਂ 90 ਦਿਨ ਚ ਮਾਲ ਰੈਡੀ ਹੋ ਜਾਂਦਾ ਜੀ।
ਠੀਕ ਹੈ ਜੀ। ਤੇ ਸਰ ਇੱਕ ਗੱਲ ਹੋ ਗਈ ਫਰਨੀਚਰ ਦੀ, ਇਸ ਤੋਂ ਇਲਾਵਾ ਆਪਣੇ ਕੋਲੇ ਟੋਟਲ ਮਤਲਬ ਜੇ ਕਿਹੜੇ ਕਿਹੜੇ ਪ੍ਰੋਡਕਟ ਮਿਲ ਜਾਂਦੇ ਨੇ, ਮਤਲਬ ਜੇ ਆਪਾਂ ਗੱਲ ਕਰੀਏ ਵੀ ਸੋਫੇ ਹੋ ਗਏ?
ਫਰਨੀਚਰ 'ਚ ਕੋਈ ਵੀ ਪ੍ਰੋਡਕਟ ਜਿਹਦੇ ਮੂਹਰੇ ਫਰਨੀਚਰ ਲੱਗ ਗਿਆ ਸਰ, ਘਰ ਦੀ ਸਜਾਵਟ ਦਾ ਸਮਾਨ ਜਿਹੜਾ ਵੀ ਲਾ ਲਓ ਫਰਨੀਚਰ ਰਿਲੇਟਡ, ਸਾਰਾ ਆਪਾਂ ਆਪ ਬਣਾਉਣੇ ਆ। ਇਹ ਬਾਅਦ ਗੱਦੇ ਆਪਾਂ ਆਪ ਬਣਾਉਣੇ ਆ ਸਰ, ਕਰਟਨਸ ਦਾ ਕੰਮ ਵਿੱਚ ਕਰਕੇ ਦਿੰਨਾਂ ਦੇ, ਕਰਟਨਸ ਵੀ ਚੱਲੇ ਨੇ।
ਠੀਕ ਹੈ ਜੀ।
ਆਲਮੋਸਟ ਸਾਰਾ ਫਰਨੀਚਰ ਤੇ ਫਿਨਿਸ਼ਿੰਗ ਦਾ ਸਮਾਨ ਆਪਾਂ ਵਿੱਚ ਤਿਆਰ ਕਰਕੇ ਦਿੰਦੇ ਆ।
ਜੀ
ਤੇ ਮੇਰੇ ਖਿਆਲ ਆਪਾਂ ਰੱਬ ਨੇ ਦੀ ਰਜ਼ਾ 'ਚ ਰਹੇ ਤਾਂ 15 ਅਪ੍ਰੈਲ ਨੂੰ ਆਪਾਂ ਕਿਚਨ ਵੀ ਬਣਾਉਣੀ ਸ਼ੁਰੂ ਕਰ ਦਾਂਗੇ, ਤੇ ਰੱਬ ਦੀ ਮਿਹਰ ਰਹੀ ਤਾਂ ਅਗਲੇ ਸਾਲ ਕਿਚਨ ਵੀ ਬਾਹਰ ਭੇਜਿਆ ਕਰਾਂਗੇ ਸਰ।
ਠੀਕ ਹੈ ਜੀ। ਮਤਲਬ ਫਿਰ ਤਾਂ ਟੋਟਲੀ ਸਾਰਾ ਪ੍ਰੋਜੈਕਟ ਹੀ ਆਪਣਾ, ਮਤਲਬ ਕੋਠੀ ਦਾ ਇੱਕ ਨਕਸ਼ਾ ਦਾ ਇੰਟੀਰੀਅਰ ਦਾ ਵੀ ਆਹ ਚੀਜ਼ਾਂ ਚਾਹੀਦੀਆਂ ਸਾਰੀਆਂ ਆਪਣੇ ਕੋਲ ਫੁੱਲਫਿਲ ਹੋ ਜਾਇਆ ਕਰਨਗੀਆਂ ਜੀ।
ਹਾਂ, ਪ੍ਰੋਜੈਕਟ ਬਾਈ। ਹਾਂ ਹਾਂਜੀ ਹਾਂਜੀ ਬਾਈ ਜੀ।
ਤੇ ਸਰ ਦੁਬਾਰਾ ਇੱਕ ਵਾਰ ਲੋਕੇਸ਼ਨ ਜ਼ਰੂਰ ਦੱਸ ਦਈਏ ਤੇ ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ
ਸਰ ਸਾਡਾ ਸ਼ੋਰੂਮ ਮਾਨਸਾ ਰੋਡ ਤੇ super furniture gallery, Mansa road, Bathinda ਹੈ। ਮੇਰਾ ਨੰਬਰ 9872422710 ਹੈ। ਜਿਹੜੇ ਵੀਰ ਨੂੰ ਬਾਹਰ ਸਮਾਨ ਮੰਗਵਾਉਣਾ, ਜਦੋਂ ਮਰਜ਼ੀ ਭਰਾ ਨੂੰ ਕੰਟੈਕਟ ਕਰੋ, ਤੁਹਾਡੀਆਂ ਸੇਵਾਵਾਂ 'ਚ ਹਾਜ਼ਰ ਹੈ। ਜਿਹੜਾ ਸਮਾਨ ਤੁਸੀਂ ਕਹੋਗੇ, ਜਿਸ ਤਰ੍ਹਾਂ ਦਾ ਕਹੋਗੇ, ਉਸ ਤਰ੍ਹਾਂ ਤੁਹਾਡੇ ਕੋਲ ਪਹੁੰਚਦਾ ਕਰਾਂਗੇ। ਤੇ ਉਮੀਦ ਕਰਦੇ ਹਾਂ ਕਿ ਸਾਨੂੰ ਸਾਡੇ ਬਾਹਰ NRI ਭਰਾ ਸੇਵਾ ਦਾ ਮੌਕਾ ਦੇਣਗੇ।
ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਬਾਈ ਹੋਰੀ ਕਿਸ ਤਰੀਕੇ ਨਾਲ ਸਮਾਨ ਪੈਕ ਕਰਦੇ ਨੇ। ਤੇ ਇੱਕ ਖਾਸ ਚੀਜ਼ ਹੁੰਦੀ ਆ, ਬਾਈ ਹੋਰਾਂ ਦੇ ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਕੀਤੀਆਂ ਨੇ। ਕਈ ਵਾਰ ਆਪਾਂ ਨੂੰ ਹੁੰਦਾ ਨਾ ਫਰਨੀਚਰ ਆਪਾਂ ਸਿਲੈਕਟ ਕਰਨਾ, ਤਾਂ ਉਹ ਵੀਡੀਓ ਵੀ ਅਸੀਂ ਕਮੈਂਟ ਸੈਕਸ਼ਨ ਦੇ ਵਿੱਚ ਪਾਵਾਂਗੇ, ਉੱਥੇ ਜਾ ਕੇ ਤੁਸੀਂ ਪੁਰਾਣੀਆਂ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਬਾਈ ਹੋਰਾਂ ਦੀ ਕੁਆਲਿਟੀ ਰਹਿੰਦੀ ਆ। ਤੇ ਜਿਹੜੇ ਵੀ ਮਿੱਤਰ ਮੇਰੇ ਬਾਹਰ ਬੈਠੇ ਨੇ ਜਾਂ ਇੰਡੀਆ ਕਈ ਵਾਰ ਮਹੀਨਾ 2 ਮਹੀਨੇ ਆਉਂਦੇ ਆ, ਤਾਂ ਉਦੋਂ ਆਪਣਾ ਆਰਡਰ ਸਿਲੈਕਟ ਕਰ ਜਾਓ। ਤੇ ਇੱਕ ਜਿਹੜੀ ਸਭ ਤੋਂ ਵੱਡੀ ਖਾਸ ਗੱਲ ਹੁੰਦੀ ਆ ਵੀ ਜਦੋਂ ਵੀ ਤੁਹਾਡਾ ਕੰਟੇਨਰ ਇੱਥੋਂ ਜਾਣਾਗਾ ਤਾਂ ਤੁਸੀਂ ਆਪਦੇ ਫੈਮਿਲੀ ਮੈਂਬਰ, ਦੋਸਤ ਮਿੱਤਰ ਨੂੰ ਭੇਜ ਦਿਓ, ਸਾਰਾ ਮਟੀਰੀਅਲ ਚੈੱਕ ਕਰ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਇੱਥੇ ਦਿਖਾਤੀ ਉਹੀ ਤੁਹਾਡੇ ਕੋਲੇ ਬਾਹਰ ਪਹੁੰਚਣੀ ਹੈ। ਧੰਨਵਾਦ ਦੋਸਤੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ।
ਸਤਿ ਸ਼੍ਰੀ ਅਕਾਲ।